ਮੁਰਗੀਆਂ ਆਂਡੇ ਘੱਟ ਕਿਉਂ ਦਿੰਦੀਆਂ ਨੇ? ਬਹੁਤ ਸਾਰੇ ਵੀਰਾਂ ਦਾ ਇਹ ਸਵਾਲ ਹੁੰਦਾ ਗਾ ਕਿ ਸਾਡੀਆਂ ਜਿਹੜੀਆਂ ਮੁਰਗੀਆਂ ਨੇ ਉਹ ਆਂਡੇ ਬਹੁਤ ਘੱਟ ਦਿੰਦੀਆਂ ਨੇ ਜਾਂ ਫਿਰ ਦਿੰਦੀਆਂ ਨਹੀਂ ਹੈਗੀਆਂ। ਬਹੁਤ ਸਾਰੇ ਵੀਰ ਵੀਡੀਓ ਥੱਲੇ ਜਿਹੜੇ ਕਮੈਂਟ ਕਰਦੇ ਨੇ। ਸੋ ਆਪਾਂ ਇਸ ਵਿਸ਼ੇ ਤੇ ਅੱਜ ਪੂਰੀ ਜਿਹੜੀ ਗੱਲਬਾਤ ਤੁਹਾਡੇ ਨਾਲ ਕਰਨ ਜਾ ਰਹੇ ਹਾਂ ਕਿ ਕਿਹੜੇ ਕਾਰਨ ਹੁੰਦੇ ਨੇ ਜਦੋਂ ਮੁਰਗੀਆਂ ਅੰਡੇ ਬਹੁਤ ਘੱਟ ਦਿੰਦੀਆਂ ਨੇ ਜਾਂ ਫਿਰ ਦਿੰਦੀਆਂ ਨਹੀਂ ਹੈਗੀਆਂ। ਸੋ ਆਪਾਂ ਪੂਰਾ ਤੁਹਾਨੂੰ ਡਿਟੇਲ 'ਚ ਦੱਸਾਂਗੇ, ਸੋ ਵੀਡੀਓ ਦੇ ਅੰਤ ਤੱਕ ਬਣੇ ਰਹੋ, ਵੀਡੀਓ ਨੂੰ ਸਕਿਪ ਬਿਲਕੁਲ ਵੀ ਨਾ ਕਰਿਓ। ਜਿਸ ਤਰ੍ਹਾਂ ਦੋਸਤੋ ਤੁਸੀਂ ਦੇਖ ਰਹੇ ਹੋ, ਹੁਣ ਆਪਣੇ ਜਿਹੜੇ ਬੱਚੇ ਨੇ ਉਹ ਸਬਜ਼ੀ ਵਗੈਰਾ ਖਾ ਰਹੇ ਨੇਗੇ, ਠੀਕ ਆ ਜੀ। ਕਈ ਵੀਰ ਕੀ ਕਰਦੇ ਨੇ, ਜਿਸ ਤਰ੍ਹਾਂ ਆਪਾਂ ਦੱਸਦੇ ਹਾਂ ਤੁਹਾਨੂੰ ਕਿ ਸਬਜ਼ੀਆਂ ਦੀ ਵੇਸਟੇਜ ਇਹਨਾਂ ਲਈ ਬਹੁਤ ਚੰਗੀ ਹੈਗੀ। ਸੋ ਕਈ ਵੀਰ ਕੀ ਕਰਦੇ ਨੇ, ਉਹ ਫੀਡ ਬਿਲਕੁਲ ਹੀ ਬੰਦ ਕਰ ਦਿੰਦੇ ਨੇਗੇ, ਕੱਲੀਆਂ ਸਬਜ਼ੀਆਂ ਪਾਉਂਦੇ ਨੇ ਜਾਂ ਫਿਰ ਘਰ ਦੀ ਵੇਸਟੇਜ ਵਗੈਰਾ ਹੋ ਗਈ। ਸੋ ਉੱਥੇ ਦਿੱਕਤ ਆਉਂਦੀ ਆ ਜਦੋਂ ਆਪਾਂ ਕੱਲੀ ਸਬਜ਼ੀਆਂ ਦੀ ਵੇਸਟੇਜ ਤੇ ਜਿਹੜਾ ਜਾਨਵਰਾਂ ਨੂੰ ਕਰ ਲੈਂਦੇ ਆ ਤੇ ਫੀਡ ਨਹੀਂ ਪਾਉਂਦੇ, ਉੱਥੇ ਜਿਹੜੀ ਕਾਫੀ ਵੱਡੀ ਪ੍ਰੋਬਲਮ ਆਉਂਦੀ ਆ। ਆਪਾਂ ਦੋਸਤੋ ਹਰ ਵੀਡੀਓ 'ਚ ਤੁਹਾਨੂੰ ਇਹ ਗੱਲ ਦੱਸਦੇ ਹੁੰਦੇ ਆ ਕਿ ਜਿਹੜਾ ਫੀਡ ਦਾ ਖਰਚਾ ਘੱਟ ਕਰਨ ਲਈ ਆਪਾਂ ਫੀਡ ਦੇ ਨਾਲ ਐਡ ਜ਼ਰੂਰ ਕਰਨੀ ਹੈ, ਇਹ ਚੀਜ਼ਾਂ ਐਡ ਕਰੋ। ਜਿਸ ਤਰ੍ਹਾਂ ਤੁਸੀਂ ਇੱਕ ਟਾਈਮ ਜਿਹੜਾ ਫੀਡ ਦੇ ਸਕਦੇ ਹੋ, ਇੱਕ ਟਾਈਮ ਜਿਹੜਾ ਹਰਾ ਚਾਰਾ ਜਾਂ ਫਿਰ ਸਬਜ਼ੀਆਂ ਦੀ ਵੇਸਟੇਜ ਵਗੈਰਾ, ਹੋਰ ਰੋਟੀਆਂ, ਬਚੀਆਂ ਖੁਚੀਆਂ ਰੋਟੀਆਂ ਆਦਿ ਸਾਰਾ ਕੁਝ ਤੁਸੀਂ ਇਹਨਾਂ ਨੂੰ ਦੇ ਸਕਦੇ ਹੋ, ਪਰ ਤੁਸੀਂ ਨੇ ਇੱਕ ਟਾਈਮ ਜਿਹੜੀ ਫੀਡ ਜ਼ਰੂਰ ਦੇਣੀ ਆ, ਕਿਉਂਕਿ ਜਦੋਂ ਆਪਾਂ ਫੀਡ ਇਹਨਾਂ ਨੂੰ ਨਹੀਂ ਦਵਾਂਗੇ ਤਾਂ ਐਗ ਪ੍ਰੋਡਕਸ਼ਨ ਇਹਨਾਂ ਦੀ ਘਟੂਗੀ ਹੀ ਘਟੂਗੀ। ਕਿਉਂ ਘਟੂਗੀ ਦੋਸਤੋ? ਫੀਡ 'ਚ ਪ੍ਰੋਪਰ ਬੈਲੈਂਸ ਕਰਕੇ ਵਿਟਾਮਿਨ, ਕੈਲਸ਼ੀਅਮ, ਮਿਨਰਲ ਸਾਰਾ ਕੁਝ ਜਿਹੜਾ ਇਹਨਾਂ ਨੂੰ ਆਂਡਾ ਦੇਣ ਲਈ ਜ਼ਰੂਰਤ ਹੁੰਦਾ ਜਿਹੜੀ ਚੀਜ਼ਾਂ ਦੀ, ਉਹ ਚੀਜ਼ ਜਿਹੜੀ ਫੀਡ ਦੇ ਵਿੱਚ ਪਾਈ ਹੁੰਦੀ ਆ, ਉਹ ਇਹਨਾਂ ਦੀ ਬਾਡੀ ਨੂੰ ਮੇਨਟੇਨ ਰੱਖਦੀ ਆ। ਜਿਹੜੀ ਫੀਡ ਹੁੰਦੀ ਆ ਉਹ ਇਹਨਾਂ ਦਾ weight ਵੀ ਗੇਨ ਕਰਦੀ ਆ, ਠੀਕ ਆ ਜੀ। ਤੇ ਦੂਸਰਾ ਇਹਨਾਂ ਨੂੰ ਸਹੀ ਟਾਈਮ ਤੇ ਜਿਹੜੇ ਆਂਡੇ ਤੇ ਵੀ ਆ ਜਾਂਦੇ ਨੇ ਆਪਣੇ ਜਾਨਵਰ, ਠੀਕ ਆ ਜੀ। ਤੇ ਆਂਡੇ ਜਿਹੜੇ ਜ਼ਿਆਦਾ ਦੇਣ ਲਈ ਵੀ ਜਿਹੜੀ ਫੀਡ ਕਾਰਗਰ ਸਿੱਧ ਹੁੰਦੀ ਆ। ਜੇਕਰ ਆਪਾਂ ਊਂ ਸ਼ੌਂਕ ਨੂੰ ਘਰੇ ਰੱਖਦੇ ਆ ਦਸ ਵੀਹ ਮੁਰਗੀਆਂ, ਤਾਂ ਆਪਾਂ ਜਿਹੜਾ ਆਪਾਂ ਦੇਸੀ ਖੁਰਾਕ ਤੇ ਵੀ ਆਪਣੀ ਤੇ ਪਾਲ ਸਕਦੇ ਆਂਗੇ। ਜਿੱਥੇ ਆਪਾਂ ਨੂੰ ਐਗ ਪ੍ਰੋਡਕਸ਼ਨ ਲੈਣੀ ਆ, ਮਤਲਬ ਕਿ ਕਹਿਣ ਤੋਂ ਭਾਵ ਆਪਾਂ ਆਫੀਸ਼ੀਅਲੀ ਜਿਹੜਾ ਕੰਮ ਕਰਦੇ ਆ, ਜਿਸ ਤਰ੍ਹਾਂ ਆਪਾਂ ਪੰਜ ਸੌ, ਹਜ਼ਾਰ ਜਾਂ ਫਿਰ ਦੋ ਸੌ, ਚਾਰ ਸੌ ਮੁਰਗੀ ਪਾਈ, ਆਪਾਂ ਨੂੰ ਉੱਥੇ ਪ੍ਰੋਫਿਟ ਲੈਣਾ ਗਾ ਤਾਂ ਆਪਾਂ ਨੂੰ ਫੀਡ ਪਾਉਣੀ ਹੀ ਪਊਗੀ, ਕਿਉਂਕਿ ਜੇਕਰ ਫੀਡ ਪਾਵਾਂਗੇ ਤਾਂ ਅੰਡਾ ਜਿਹੜਾ ਅੰਡੇ ਦੀ ਪ੍ਰੋਡਕਸ਼ਨ ਵਧੂਗੀ। ਸੋ ਕਈ ਵੀਰ ਕੀ ਕਰਦੇ ਨੇ, ਫੀਡ ਬਿਲਕੁਲ ਵੀ ਨਹੀਂ ਪਾਉਂਦੇ। ਸੋ ਦੋਸਤੋ ਫੀਡ ਜ਼ਰੂਰ ਪਾਇਆ ਕਰੋ, ਫੀਡ ਨਾਲ ਜਿਹੜੀ ਐਗ ਪ੍ਰੋਡਕਸ਼ਨ ਬਹੁਤ ਵਧੀਆ ਹੁੰਦੀ ਹੈਗੀ। ਅਗਲੀ ਗੱਲ ਅਗਲੀ ਗੱਲ ਇਹ ਆ, ਇਹ ਗੱਲ ਬਹੁਤ ਸਾਰੇ ਦੋਸਤਾਂ ਨੂੰ ਨਹੀਂ ਪਤਾ ਕਿ ਜਦੋਂ ਆਪਣੀ ਮੁਰਗੀ ਲੋੜ ਤੋਂ ਜ਼ਿਆਦਾ ਵੇਟ ਕਰ ਜੇ, ਉਦੋਂ ਵੀ ਜਿਹੜਾ ਉਹ ਐਗ ਪ੍ਰੋਡਕਸ਼ਨ ਘਟਾ ਦਿੰਦੀ ਹੈ ਜਾਂ ਫਿਰ ਉਹ ਆਂਡੇ ਤੇ ਨਹੀਂ ਆਉਂਦੀ।
ਕਿਉਂਕਿ ਜਦੋਂ ਮੁਰਗੀ ਜ਼ਿਆਦਾ weight ਕਰ ਲੇ, ਜ਼ਿਆਦਾ ਉਹ 'ਚ ਚਰਬੀ ਚੜ੍ਹ ਜਾਂਦੀ ਆ, ਤਾਂ ਫਿਰ ਆਂਡੇ ਤੇ ਉਹ ਬਹੁਤ ਲੇਟ ਆਉਂਦੀ ਆ, ਜਾਂ ਫਿਰ ਇਹ ਇਹ ਵੀ ਕਹਿ ਸਕਦੇ ਹਾਂ ਕਿ ਉਹ ਆਂਡੇ ਬਹੁਤ ਘੱਟ ਦਊ ਜਾਂ ਫਿਰ ਉਹ ਆਂਡੇ ਦਊਗੀ ਹੀ ਨਹੀਂ। ਸੋ ਜਿਹੜਾ ਆਪਣਾ ਆਪਾਂ ਨੇ ਜਿਹੜਾ ਬਾਡੀ weight ਜਿਹੜਾ ਮੁਰਗੀ ਦਾ ਮੇਨਟੇਨ ਰੱਖਣਾ ਗਾ, ਉਹ ਜ਼ਿਆਦਾ ਓਵਰਵੇਟ ਵੀ ਨਾ ਹੋਵੇ। ਜਿਸ ਤਰ੍ਹਾਂ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਜਿਹੜੀ ਆਂਡੇ ਵਾਲੀ ਮੁਰਗੀ ਆ, ਬਲੈਕ ਐਸਟਰਲੋਪ ਜਾਂ ਆਰ ਆਰ ਆਈ ਆਰ ਦੀ ਆਪਾਂ ਜਿਹੜੀ ਗੱਲ ਕਰਦੇ ਹਾਂ, ਇਹਨਾਂ ਦਾ ਦੋਸਤੋ ਬਾਡੀ weight ਜੋ ਆਂਡੇ ਦੇਣ ਲਈ ਸਹੀ ਮੰਨਿਆ ਜਾਂਦਾ ਗਾ, ਉਹ ਉਹ ਹੈਗਾ ਗਾ ਕਿ ਡੇਢ ਕਿਲੋ ਤੋਂ ਲੈ ਕੇ ਸੋਲਾਂ ਸੌ ਗ੍ਰਾਮ, ਮਤਲਬ ਕਿ ਪੰਦਰਾਂ ਸੌ ਗ੍ਰਾਮ ਤੋਂ ਸੋਲਾਂ ਸੌ ਗ੍ਰਾਮ ਤੱਕ, ਠੀਕ ਹੈ ਜੀ। ਇਹ ਜੇਕਰ ਇੰਨਾ ਜਿਹੜਾ ਮੁਰਗੀ ਦਾ weight ਹੋਊ ਤਾਂ ਉਹ ਆਂਡੇ ਲਈ ਵਧੀਆ ਹੋਊਗੀ। ਜੇਕਰ ਇਹ ਤੋਂ ਓਵਰਵੇਟ ਹੁੰਦਾ ਤਾਂ ਜਿਹੜੀ ਮੁਰਗੀ ਉਹ ਬਹੁਤ ਘੱਟ ਆਂਡੇ ਦਊਗੀ। ਸੋ ਜਿਹੜਾ ਮੁਰਗੀ ਦੇ weight ਦਾ ਵੀ ਤੁਸੀਂ ਨੇ ਖਾਸ ਕਰਕੇ ਧਿਆਨ ਰੱਖਣਾ ਗਾ। ਕਈ ਵੀਰ ਜਿਹੜਾ ਮੁਰਗੀਆਂ ਦਾ weight ਬਹੁਤ ਜ਼ਿਆਦਾ ਕਰ ਲੈਂਦੇ ਨੇ। ਜਿਹੜਾ ਤੋਰਾ ਫੇਰਾ ਮੁਰਗੀਆਂ ਨੂੰ ਬਹੁਤ ਜ਼ਿਆਦਾ ਜ਼ਰੂਰੀ ਆ। ਜਿਸ ਤਰ੍ਹਾਂ ਆਪਾਂ ਹੁਣ ਛੱਤ ਤੇ ਆਪਣਾ ਬਣਾਇਆ ਹੋਇਆ ਹੈਗਾ, ਛੋਟਾ ਸੈਟਅਪ ਹੈਗਾ, ਆਪਾਂ ਜਿਹੜਾ ਸ਼ਾਮ ਨੂੰ ਜਾਨਵਰਾਂ ਨੂੰ ਇੱਕ ਘੰਟਾ ਬਾਹਰ ਛੱਡਦੇ ਛੱਡਦੇ ਹਾਂ। ਹੁਣ ਤੁਸੀਂ ਦੇਖ ਸਕਦੇ ਹੋ, ਸ਼ਾਮ ਨੂੰ ਆਪਾਂ ਤਾਂ ਛੱਡਦੇ ਹਾਂ ਕਿਉਂਕਿ ਹਵਾ, ਠੰਡੀ ਹਵਾ ਚੱਲਦੀ ਹੁੰਦੀ ਹੈ, ਬਹੁਤ ਵਧੀਆ ਜਿਹੜਾ ਇਨਵਾਇਰਮੈਂਟ ਹੁੰਦਾ ਗਾ, ਤਾਂ ਕਰਕੇ ਆਪਾਂ ਜਿਹੜਾ ਸ਼ਾਮ ਨੂੰ ਇਹਨਾਂ ਨੂੰ ਇੱਕ ਘੰਟਾ ਜਿਹੜਾ ਫ੍ਰੀ ਛੱਡਦੇ ਹਾਂ। ਇਹਦੇ ਨਾਲ ਕੀ ਹੁੰਦਾ ਦੋਸਤੋ, ਇੱਕ ਤਾਂ ਜਿਹੜੀਆਂ ਆਪਣੀਆਂ ਮੁਰਗੀਆਂ ਮੁਰਗੇ ਨੇ ਉਹ ਜਿਹੜੇ ਸਟ੍ਰੈਸ ਫ੍ਰੀ ਹੋ ਜਾਂਦੇ ਨੇ, ਤੁਰ ਫਿਰ ਕੇ ਉਹ ਆਪਣੇ ਕੁਛ ਮਨਪਸੰਦ ਦਾ ਖਾ ਲੈਂਦੇ ਨੇਗੇ। ਇਸ ਕਰਕੇ ਜਿਹੜਾ ਇਹਨਾਂ ਦੇ ਆਂਡੇ ਦੀ ਪ੍ਰੋਡਕਸ਼ਨ ਵੱਧ ਵੀ ਜਾਂਦੀ ਹੈਗੀ, ਜੇਕਰ ਆਪਾਂ ਇਹਨਾਂ ਨੂੰ ਫ੍ਰੀ ਰੇਂਜ 'ਚ ਥੋੜ੍ਹਾ ਬਹੁਤਾ ਛੱਡਾਂਗੇ। ਜਿਹੜੇ ਜ਼ਿਆਦਾ ਫ੍ਰੀ ਰੇਂਜ, ਪੂਰਾ ਦਿਨ ਫ੍ਰੀ ਰੇਂਜ ਛੱਡ ਸਕਦੇ ਨੇ, ਉਹ ਤਾਂ ਬਹੁਤ ਹੀ ਜ਼ਿਆਦਾ ਵਧੀਆ, ਪਰ ਜਿਹੜੇ ਵੀਰ ਛੋਟੇ ਸੈਟਅਪ ਨੇ ਜਿਨ੍ਹਾਂ ਦੇ ਜਾਂ ਫਿਰ ਛੋਟੇ ਖੁੱਡੇ ਨੇਗੇ, ਉਹ ਦਿਨ 'ਚ ਇੱਕ ਦੋ ਘੰਟੇ ਜਿੰਨਾ ਵੀ ਹੋ ਸਕਦਾ ਇਹਨਾਂ ਨੂੰ ਖੁੱਲ੍ਹੇ ਜ਼ਰੂਰ ਛੱਡੋ, ਤਾਂ ਕਿ ਇਹ ਜਿਹੜਾ ਸਟ੍ਰੈਸ ਫ੍ਰੀ ਰਹਿ ਸਕਣ। ਸੋ ਦੋਸਤੋ, ਜੇਕਰ ਇਹ ਖੁਸ਼ ਰਹਿਣਗੇ, ਸਟ੍ਰੈਸ ਫ੍ਰੀ ਰਹਿਣਗੇ, ਤਾਂ ਜਿਹੜਾ ਇਹਨਾਂ ਦੀ ਆਂਡਿਆਂ ਦੀ ਪ੍ਰੋਡਕਸ਼ਨ ਬਹੁਤ ਵਧੀਆ ਹੋ ਜੂਗੀ ਤੇ ਆਪਾਂ ਨੂੰ ਅੱਗੇ ਜਾ ਕੇ ਜਿਹੜਾ ਮੁਨਾਫਾ ਵੀ ਬਹੁਤ ਵਧੀਆ ਹੋ ਜੂਗਾ। ਸੋ ਆਪਾਂ ਤੁਹਾਡੇ ਲਈ ਇੱਦਾਂ ਦੀਆਂ ਵਧੀਆ ਵਧੀਆ ਵੀਡੀਓ ਬਣਾਉਂਦੇ ਰਹਿੰਦੇ ਹਾਂ। ਸੋ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਜੇਕਰ ਵੀਡੀਓ ਪਸੰਦ ਆਈ ਤਾਂ ਇੱਕ ਵਧੀਆ ਜਿਹਾ ਕਮੈਂਟ ਜ਼ਰੂਰ ਕਰਕੇ ਜਾਇਆ ਕਰੋ। ਆਪਣੇ ਯਾਰਾਂ ਦੋਸਤਾਂ 'ਚ ਜਿਹੜੇ ਜਾਨਵਰਾਂ ਦੇ ਸ਼ੌਕੀਨ ਨੇ, ਉਹਨਾਂ 'ਚ ਆਪਣੀ ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ ਦੋਸਤੋ, ਤਾਂ ਜੋ ਕਿਸੇ ਨੂੰ ਹੋਰ ਵੀ ਜਿਹੜੀ ਜਾਣਕਾਰੀ ਮਿਲ ਸਕੇ। ਸੋ ਇੱਕ ਵਾਰ ਫੇਰ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।